ਉਹਨੂੰ ਆਊਟਰਾਇਟਲੀ ਰਿਜੈਕਟ ਕੀਤਾ ਅਸੀਂ ਕਿਹਾ ਵੀ ਇਹ ਸਰਕਾਰ ਦੀ ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਆ ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ ਜੇ ਇਹ ਲਾਗੂ ਕਰੋਗੇ ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ ਇਹ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਸਾਰਿਆਂ ਦੇ ਕੰਸੈਂਸਸ ਇਹੋ ਜੀ ਵੀ ਸਾਰੀਆਂ ਜਥੇਬੰਦੀਆਂ ਨੇ ਇਹਦਾ ਲਟਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਪ੍ਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪੌਂਸ ਦਮਾਗੇ ਹਾਲੇ ਕੁਝ ਹੋਰ ਬੁੱਧੀਜੀਵੀ ਇਹਨੂੰ ਕੰਸਰਟ ਕਰਨਾ ਅਸੀਂ ਪਹਿਲਾਂ ਅਫੀਸਰ ਦੀ ਰਾਏ ਲੈ ਲਈ ਇਹ ਅਸੀਂ ਤੁਹਾਡੇ ਨਾਲ ਹੋਮਗੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ ਇਜਲਾਸ ਬੁਲਾ ਕੇ ਇਹਨੂੰ ਕੰਫਰੰਸ ਨੂੰ ਰਿਜੈਕਟ ਕਰੋ ਆਲਪਾਰਟੀ ਮੀਟਿੰਗ ਦੀ ਕੋਈ ਗੱਲਬਾਤ ਹੋਈ ਹੈ ਕਿਉਂਕਿ ਮਸਲਾ ਬੜਾ ਵੱਡਾ ਹੈ ਨਹੀਂ ਇਹ ਨਹੀਂ ਕੋਈ ਗੱਲ ਹੋਈ ਉਹ ਅਸੀਂ ਉਹਨਾਂ ਨੂੰ ਕਿਹਾ ਸੀ ਅਸੈਂਬਲੀ 'ਚ ਇਹਨੂੰ ਰਿਜੈਕਟ ਕਰੋ ਇਹ ਉਹਨਾਂ ਨੇ ਕਿਹਾ ਵੀ ਅਸੀਂ ਕਰਦੇ ਕਰਦੇ ਰਾਜੀਵ ਸਾਹਿਬ ਤੋਂ ਉਹਦੀ ਕਿਹੜੀ ਮੱਤੇ ਲੱਗਦਾ ਜੀ ਕਿਉਂਕਿ ਆਮ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਜੇ ਖੇਤੀਬਾੜੀ ਦੀ ਰਾਸ ਪਾਲਸੀ ਆ ਮਾਰਕੀਟਿੰਗ ਦੀ ਕਿਉਂਕਿ ਮਾਰਕੀਟਿੰਗ ਜਿਹੜਾ ਸਟੇਟ ਸਬਜੈਕਟ ਹੈ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ ਭਾਰਤ ਸਰਕਾਰ ਦਾ ਇਨਡਾਇਰੈਕਟਲੀ ਸਟੇਟਾਂ ਦੇ ਅਧਿਕਾਰ ਖੋਹੀ ਜਾ ਰਹੀ ਹੈ ਔਰ ਸਟੇਟਾਂ ਮਿਊਸਪਲਿਟੀਆਂ ਬਣਾ ਕੇ ਰੱਖ ਦਿੱਤੀਆਂ ਇਹ ਅਸੀਂ ਉਹਨਾਂ ਨੂੰ ਕਿਹਾ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਜਾਂ ਐਗਰੀਕਲਚਰ ਮਾਰਕੀਟਿੰਗ 'ਚ ਅਸੀਂ ਬਿਲਕੁਲ ਅਲਰੇਡੀ ਕਰਾਂਗੇ ਸੈਂਟਰ ਦੀ ਇੰਟਰਫੇਰੈਂਸ ਅਸੀਂ ਉਹਨਾਂ ਨੂੰ ਕਿਹਾ ਜਿਹੜੇ ਸਾਈਲੋ ਬਣਾਉਣ ਨੂੰ ਕਹਿੰਦੇ ਆ ਤੁਸੀਂ ਅਸੀਂ ਪੰਜਾਬ 'ਚ ਜਿਹੜਾ ਮਾਰਕੀਟਿੰਗ ਸਿਸਟਮ ਹੈ ਦੁਨੀਆ ਦਾ ਸਭ ਤੋਂ ਵਧੀਆ ਹੈ ਹਰਿਆਣੇ ਨੇ ਸਾਡੀ ਨਕਲ ਕੀਤੀ ਆ ਹੋਰ ਕਿਸੇ ਸਟੇਟ 'ਚ ਹੈ ਨਹੀਂ ਇਹ ਇਸ ਕਰਕੇ ਜਿਹੜੇ ਸਾਈਲੋ ਉਹ ਬਣਾਉਣ ਨੂੰ ਕਹਿੰਦੇ ਨੇ ਅੰਬਾਨੀਆਂ ਡਾਣੀਆਂ ਦੇ ਹੁਣ ਮੰਡੀਆਂ ਬਣ ਗਈਆਂ ਬਹੁਤ ਵਧੀਆ ਉਹ ਮਾਰਕੀਟ ਫੀਸ ਦੇ ਨਾਲ ਸਰਕਾਰ ਆਪਣੇ ਬਣਾਵੇ ਸਾਈਲੋ ਤਾਂ ਕਿ ਅਸੀਂ ਕਿਸੇ ਨੂੰ ਬਾਹਰੋਂ ਐਂਟਰ ਨਹੀਂ ਹੋਣ ਦੇਣਾ ਸਾਡੇ ਸਾਹਮਣੇ ਮਿਸਾਲ ਹੈ ਹਿਮਾਚਲ ਦੀ ਅਸੀਂ ਮਿਸਾਲ ਦਿੱਤੀ ਸੀ ਅਡਾਨੀ ਸੇਵ ਦੀ ਮਾਰਕੀਟ ਚ ਐਂਟਰ ਕੀਤਾ ਜਿਹੜਾ ਇਹਨਾਂ ਦਾ ਖਾਸਾ ਹੈ ਕਾਰਪੋਰੇਟਸ ਦਾ ਵੀ ਆਪਣੇ ਕੰਪੀਟੀਟਰ ਨੂੰ ਪਹਿਲਾਂ ਮਾਰਦੇ ਨੇ ਉਹਨਾਂ ਨੇ ਸੇਵ ਦੇ ਰੇਟ ਪਹਿਲੇ ਸਾਲ ਆ ਕੇ ਡਬਲ ਕਰਤੇ ਕਿਸਾਨ ਉਧਰ ਹੋਲੇ 2 ਸਾਲ ਮਹਿੰਗੇ ਖਰੀਦਦਾ ਰਹਾ ਉਹਦੇ ਬਾਅਦ ਜਿਹੜਾ ਕੰਪੀਟੀਟਰ ਸੀ ਵਪਾਰੀ ਉਹ ਭੱਜ ਗਿਆ ਤੀਸਰੇ ਸਾਲ ਇਹਨੇ ਕ੍ਰੈਸ਼ ਕਰਕੇ ਰੇਟ ਅੱਧ ਤੋਂ ਥੱਲੇ ਰਹਿ ਗਏ ਤੇ ਹੁਣ ਕਿਸਾਨ ਉਥੇ ਚੀਕਾ ਮਾਰਦੇ ਨੇ ਵਪਾਰੀ ਉਥੇ ਹੈ ਨਹੀਂ ਇਹਦੀ ਮਨੋਪਲੀ ਹੈ ਇਹੀ ਕੰਮ ਇਸ ਬਹਾਨੇ ਆ ਜਿਹੜਾ ਨਵਾਂ ਡਰਾਫਟ ਪਾਲਸੀ ਭੇਜੀ ਹੈ ਇਹਦੇ ਬਹਾਨੇ ਉਹ ਮਾਰਕੀਟ ਖੋਣਾ ਚਾਹੁੰਦੇ ਆ ਕਿ ਅਸੀਂ ਉਹਨੂੰ ਰਿਜੈਕਟ ਕੀਤਾ ਵੀ ਕਿਸੇ ਕੀਮਤ ਤੇ ਅਸੀਂ ਨਾ ਤਾਂ ਪ੍ਰਾਈਵੇਟ ਮਾਰਕੀਟ ਬਣਨ ਦੇਣੀ ਹੈ ਨਾ ਅਸੀਂ ਚੱਲਣ ਦੀ ਸਟੇਟ ਕੋਲ ਇਹ ਰਾਈਟ ਹੈਗਾ ਕਿ ਉਹ ਰਿਜੈਕਟ ਵੀ ਕਰ ਸਕਦਾ ਕਰ ਸਕਦੇ ਆ ਕਿਉਂਕਿ ਐਗਰੀਕਲਚਰ ਕਨਸਟੀਟਿਊਸ਼ਨ ਚ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਦੋ ਸਟੇਟ ਸਬਜੈਕਟ ਨੇ ਬਲਕਿ ਅਸੀਂ ਤਾਂ ਉਹਨਾਂ ਨੂੰ ਅੱਜ ਇਹ ਵੀ ਕਿਹਾ ਵੀ ਜਿਹੜਾ ਡੈਮਸ ਨੇ ਇਹ ਆ ਪਾਣੀ ਹੈ ਇਹ ਵੀ ਸਟੇਟ ਸਬਜੈਕਟ ਹੈ ਤੁਸੀਂ ਜਿਹੜਾ ਡੈਮ ਸੇਫਟੀ ਐਕਟ ਮੰਨ ਲਿਆ ਉਹਦੇ ਨਾਲ ਸਾਡਾ ਭਾਖੜਾ ਡੈਮ ਤੇ ਪੌਂਗ ਡੈਮ ਸੈਂਟਰ ਦੇ ਕੰਟਰੋਲ ਚਲੇ ਗਏ ਉਹ ਵੀ ਅਸੈਂਬਲੀ ਚ ਰੱਖ ਕੇ ਰਿਜੈਕਟ ਕਰੋ ਰਾਜਪਾਲ ਸਾਹਿਬ ਇਹ ਕਾਰੀ ਸਵਾਲ ਕਿਉਂ ਬਣਾ ਲੈ ਕੇ ਅੰਦਰ ਫਰਕਾਰਨੀ ਤੁਸੀਂ ਲੰਬਾ ਟਾਈਮ ਦੇਖੋ ਕੇਂਦਰ ਗੱਲ ਸਮਝੋ ਮੈਂ ਤੁਹਾਡਾ ਸਵਾਲ ਸਮਝ ਗਿਆ ਕੇਂਦਰ ਸਰਕਾਰ ਕਾਰਪੋਰੇਟ ਦੀ ਸਰਕਾਰ ਮੋਦੀ ਦੀ ਸਰਕਾਰ ਨਹੀਂ ਹੈ ਸਹੀ ਮਾਨ ਹੈ ਵੀ ਜੇ ਅਡਾਨੀ ਦੀ ਸਰਕਾਰ ਹੈ ਉਹ ਹਰ ਬਿੰਗੇ ਡੇਢ ਢੰਗ ਨਾਲ ਖੇਤੀ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਆ ਖੇਤੀ ਮਾਰਕੀਟਿੰਗ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਆ ਇਸ ਕਰਕੇ ਉਹ ਕਹਿਣ ਸ਼ਬਦਾਵਲੀ ਜਿੰਨੀ ਮਰਜ਼ੀ ਪਾਉਣ ਇਸ ਵਰਤਨ ਪਰ ਕੋ ਮੁਕਮਾ ਆਖਿਓ ਫਿਰ ਕਾਰਪੋਰੇਟ ਦੇ ਹੱਥ ਜਾਂਦੀ ਹੈ ਜਿਹੜੇ ਨਾਂ ਤਾਂ ਇੱਥੇ ਦੇ ਆਮ ਲੋਕਾਂ ਦੇ ਹਿੱਤ ਚ ਨਾਓ ਕਿਸਾਨਾਂ ਦੇ ਹਿੱਤ ਹੈ ਠੀਕ ਹੋ ਗਿਆ ਮੈਂ ਥੀਰੇ ਗੱਲ ਕਰ ਮੈਂ ਚਿੱਠੀ ਮੈਂ ਮੈਂ ਹੁਣ ਇਹਨੂੰ ਥੋੜਾ ਧਿਆਨ ਨਾਲ ਸੁਣੋ ਮੈਂ ਜਿਹੜੀ ਚਿੱਠੀ ਚੀਫ ਜਸਟਿਸ ਨੂੰ ਭਾਰਤ ਸਰਕਾਰ ਦੀ ਸੁਪਰੀਮ ਕੋਰਟ ਦੇ ਨੂੰ ਮੈਂ ਚਿੱਠੀ ਲਿਖੀ ਹੈ ਵਿਸ਼ਾ ਲਿਖਿਆ ਕਿਸਾਨਾਂ ਤੇ ਪੰਜਾਬੀਆਂ ਪੰਜਾਬੀਆਂ ਦੇ ਸੰਵਿਧਾਨਕ ਅਧਿਕਾਰਾਂ ਉੱਤੇ ਸਰਕਾਰੀ ਜ਼ਬਰ ਅਤੇ ਤੱਕੇਸ਼ਾਹੀ ਸੰਬੰਧੀ ਸ੍ਰੀਮਾਨ ਜੀ ਮੈਂ ਜਾਣ ਬੁੱਝ ਕੇ ਆਪਣੀ ਮਾਮੋਲੀ ਪੰਜਾਬੀ ਵਿੱਚ ਆਪ ਜੀ ਨੂੰ ਇਹ ਖੱਤ ਲਿਖ ਰਿਹਾ ਹਾਂ ਇਹ ਲਿਖ ਵੀ ਉਸ ਸਮੇਂ ਰਿਆਂ ਜਦੋਂ ਭਾਰਤ ਦੇ ਲੋਕਤੰਤਰ ਦੀਆਂ ਭਾਰਤੀਆਂ ਦੀਆਂ ਹੀ ਸਰਕਾਰਾਂ ਤੇ ਜਿਹਾ ਉਡਾਰ ਰਹੀਆਂ ਹਨ ਜੋ ਸਪਸ਼ਟ ਦਿਖ ਰਹੀਆਂ ਹਨ ਪਰ ਫਿਰ ਵੀ ਸਾਡੀ ਨਿਆਂਪਾਲਿਕਾ ਮੂਖ ਦਰਸ਼ਕ ਬਣੀ ਬੈਠੀ ਹੈ ਲੋਕਾਂ ਦੇ ਸਨਮਾਨਕ ਹੱਕਾਂ ਦੀ ਰਾਖੀ ਵਰਗੇ ਬੇहद ਸੰਵੇਦਨਸ਼ੀਲ ਮੁੱਦੇ ਉੱਤੇ ਚੁੱਪ ਹੈ ਇਹ ਨਹੀਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਇਹ ਮੁੱਦਾ ਧਿਆਨ ਵਿੱਚ ਨਹੀਂ ਅਫਸੋਸ ਇਹ ਹੈ ਕਿ ਸਤਕਾਰਿਓ ਸੁਪਰੀਮ ਕੋਰਟ ਦੀਆਂ ਥੋੜੇ ਦਿਨ ਪਹਿਲਾਂ ਕਿਸਾਨ ਨੇਤਾ ਸਰ ਜਗਜੀਤ ਸਿੰਘ ਢੱਲੇਵਾਲ ਜੋ ਪੰਜਾਬ ਹਰਿਆਣਾ ਦੇ ਖਨੋਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹਨ ਸਬੰਧੀ ਭਾਰਤ ਹਰਿਆਣਾ ਤੇ ਪੰਜਾਬ ਸਰਕਾਰਾਂ ਨੂੰ ਦਿੱਤੀਆਂ ਗਈਆਂ ਢਿੱਲੀਆਂ ਹਦਾਇਤਾਂ ਕਰਨ ਹੈ। ਸ਼੍ਰੀਮਾਨ ਜੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਤੇ ਪੰਜਾਬੀਆਂ ਦੇ ਜਜ਼ਬੇ ਤੇ ਉਹਨਾਂ ਦੀ ਮਾਨਸਿਕਤਾ ਨੂੰ ਸਮਝੋ। ਦੇਸ਼ ਦੇ ਕੇਵਲ 1.5% ਰਕਵੇ ਵਿੱਚ ਵੱਸਦੇ ਇੱਥੋਂ ਦੇ ਲੋਕ ਸਦੀਆਂ ਤੋਂ ਹਰ ਜ਼ੁਲਮ ਦੇ ਖਿਲਾਫ ਲੜਦੇ ਆਏ ਹਨ। ਜਦੋਂ ਮੁਗਲ ਕਾਲ ਸਮੇਂ ਜ਼ਾਫਰ ਧੜਵੀ ਦਿੱਲੀ ਨੂੰ ਲੁੱਟ ਕੇ ਉੱਥੋਂ ਧੀਆ ਨੂੰ ਬੰਦੀ ਬਣਾ ਕੇ ਅਫਗਾਨਿਸਤਾਨ ਵੱਲ ਲਜਾਇਆ ਕਰਦੇ ਸਨ ਉਦੋਂ ਸਾਡੇ ਪੂਰਵਜ ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਅਤੇ ਬੰਦੀ ਬਣਾਈਆਂ ਚੀਨ ਨੂੰ ਛਡਾ ਕੇ ਘਰੋ ਘਰੀ ਉਹਨਾਂ ਦੇ ਵਾਰਸਾਂ ਕੋਲ ਪਹੁੰਚਾਇਆ ਕਰਦੇ ਸਨ ਇਤਿਹਾਸ ਗਵਾਹ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲੇ ਅਤੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟਣ ਵਾਲੇ ਦੇਸ਼ ਦੇ ਯੋਧਿਆਂ ਵਿੱਚੋਂ 90% ਤੋਂ ਵੱਧ ਪੰਜਾਬੀ ਸਨ ਅੱਜ ਵੀ ਦੇਸ਼ ਦੀ ਖੜਕ ਪੰਜਾਬ ਹੈ ਜਦੋਂ ਵੀ ਚੀਨ ਜਾਂ ਪਾਕਿਸਤਾਨ ਵੱਲੋਂ ਦੇਸ਼ ਉੱਤੇ ਹਮਲਾ ਹੋਇਆ ਪੰਜਾਬੀ ਦੇ ਪੁੱਤ ਫੌਜੀ ਦੇਸ਼ ਦੀ ਹਿੱਕ ਢਾਕੇ ਲੜੇ ਦੇਸ਼ ਲਈ ਹਿੱਕ ਢਾਕੇ ਲੜੇ ਜਿੰਨ ਦੀ 1962 ਦੀ ਜੰਗ ਤੋਂ ਬਾਅਦ ਦੇਸ਼ ਦੀ ਡਿਫੈਂਸ ਵੀ ਰੱਖਿਆ ਲਈ ਇਕੱਲੇ ਪੰਜਾਬੀਆਂ ਨੇ 17 ਕਿਲੋ 20 ਕਿਲੋ ਸੋਨਾ ਅਤੇ ਬਾਕੀ ਦੇਸ਼ ਨੇ ਕੇਵਲ 18 ਕਿਲੋ ਸੋਨਾ ਅਦਾਨ ਕੀਤਾ ਜਦੋਂ ਦੇਸ਼ ਅਨਸੰਕਰਣ ਵਿੱਚ ਫਸਿਆ ਤਾਂ ਪੰਜਾਬ ਦੇ ਕਿਸਾਨਾਂ ਨੇ 1966-67 ਤੋਂ 1970 ਤੱਕ ਦੇਸ਼ ਨੂੰ ਅੰਨ ਦੇ ਘਟੇ ਦੀ ਤਾਂ ਆਧਮ ਨਿਰਭਰ ਹੀ ਨਹੀਂ ਪੂਰ ਸਰਪਲਸ ਦੇਸ਼ ਵੀ ਬਣਾਇਆ ਕਾਵੇਂ ਕੋਈ ਆਫਤ ਹੋਵੇ ਮਦਦ ਲਈ ਪੰਜਾਬੀ ਹਮੇਸ਼ਾ ਮੋਹਰੀ ਰਹੇ ਪੰਜਾਬੀਆਂ ਨਾਲ ਇਸ ਦੇ ਬਾਵਜੂਦ ਕੇਂਦਰੀ ਹਕਮਰਾਨਾਂ ਨੇ ਜੋ سلوਕ ਕੀਤਾ ਉਹ ਅਫਸੋਸਨਾਕ ਹੀ ਨਹੀਂ ਨਿੰਦਣਯੋਗ ਵੀ ਹੈ ਸ੍ਰੀਮਾਨ ਜੀ ਇਹ ਸਾਰਾ ਜਗ ਜਾਣਦਾ ਹੈ ਕਿ 1982 ਵਿੱਚ ਜਦੋਂ ਭਜਨ لال ਹਰਿਆਣਾ ਦੇ ਮੁੱਖ ਮੰਤਰੀ ਸਨ ਉਦੋਂ ਦੇਸ਼ ਦੀ ਰਾਜਧਾਨੀ ਵਿੱਚ ਏਸ਼ੀਅਨ ਖੇਡਾਂ ਹੋਈਆਂ ਭਜਨ لال ਦੀ ਸਰਕਾਰ ਨੇ ਪੰਜਾਬੀਆਂ ਨੂੰ ਨਾ ਕੇਵਲ ਦਿੱਲੀ ਜਾਣ ਤੋਂ ਰੋਕਿਆ ਸਗੋਂ ਬੱਸਾਂ ਕਾਰਾਂ ਵਿੱਚ ਉਤਾਰ ਕੇ ਜ਼ਲੀਲ ਵੀ ਕੀਤਾ ਉਦੋਂ ਵੀ ਦੇਸ਼ ਦੇ ਕੇਂਦਰੀ ਹਕਮਰਾਨ ਅੱਜ ਸਾਡੀ ਜੁਡੀਸ਼ਰੀ ਨੂਕ ਦਰਸ਼ਕ ਬਣੀ ਰਹੀ। ਦਿੱਲੀ ਅਤੇ ਦੇਸ਼ ਵਿੱਚ ਵਕ ਵਕ ਸਮਾਂ ਉੱਤੇ ਹੋਈ ਸਿੱਖਾਂ ਦੀ 1984 ਵਾਲੀ ਨਸਲ ਕੁਛੀ ਸਿੱਖਾਂ ਦੇ ਮਨਾਂ ਵਿੱਚ ਸਦੀਆਂ ਤੱਕ ਤੋਖਦੀ ਰਹੇਗੀ। ਇੱਕ ਵਾਰ ਫੇਰ 2020 ਕੀ ਵਿੱਚ ਦਿੱਲੀ ਅਤੇ ਦਿੱਲੀ ਦੀਆਂ ਬਰੂਹਾਂ ਉੱਤੇ ਹੋਇਆ ਇਤਿਹਾਸਿਕ ਕਿਸਾਨ ਅੰਦੋਲਨ ਕੇਂਦਰ ਵੱਲੋਂ ਕਿਸਾਨਾਂ ਨਾਲ ਕੀਤੀ ਧੱਕੇਸ਼ਾਹੀ ਦੀ ਉਹ ਬੋਲਦੀ ਤਸਵੀਰ ਹੈ। ਕੇਂਦਰ ਸਰਕਾਰ ਨੇ ਦਿੱਲੀ ਵੱਲ ਜਾਂਦੇ ਸਾਰੇ ਕੌਮੀ ਮਾਰਕ ਬੈਰੀਕੇਡ ਲਾ ਕੇ 13 ਮਹੀਨੇ ਬੰਦ ਕਰੀ ਰੱਖੇ। ਇਸਾਨਾਂ ਦਾ ਇਹ ਅੰਦੋਲਨ ਪਿਛ ਪਰ ਵਿੱਚ ਸਭ ਤੋਂ ਲੰਬਾ ਸਮਾਂ ਚੱਲਣ ਪਾਹਾ ਸਭ ਤੋਂ ਵੱਧ ਸ਼ਾਂਤ ਰਹੀ ਅਤੇ ਸਭ ਤੋਂ ਵੱਧ ਸਮੂਲੀਅਤ ਵਾਲਾ ਅੰਦੋਲਨ ਇਤਿਹਾਸਕ ਹੋ ਨਿਬੜਿਆ ਕੌਮੀ ਸਾਰਾ ਕੇਂਦਰ ਸਰਕਾਰ ਨੇ ਗੈਰ ਸੰਧਾਨਕ ਤਰੀਕੇ ਨਾਲ ਕਿਉਂ ਰੋਕ ਕੇ ਸਾਡੀ ਸਾਡੇ ਜੁਡੀਸ਼ੀਅਲ ਸਿਸਟਮ ਨੇ ਕੱਖ ਨਹੀਂ ਕੀਤਾ ਸਰਕਾਰ ਨੇ ਆਪਣੇ ਬਣਾਏ ਤਿੰਨ ਕਾਲੇ ਕਾਨੂੰਨ ਦੁਬਾਰਾ ਪਾਰਲੀਮੈਂਟ ਵਿੱਚ ਅਜੇ ਨਾ ਸਦਕੇ ਵਾਪਸ ਲੈ ਲੇ ਮਸਲਾਂ ਦੀ ਐਮਐਸਪੀ ਅਤੇ ਬਾਕੀ ਮੰਗਾਂ ਹੱਲ ਕਰਨ ਦਾ ਲਿਖਤੀ ਪ੍ਰੋਫਸਾ ਦੇ ਕੇ ਕੇਂਦਰ ਸਰਕਾਰ ਅਜੇ ਚੁੱਪ ਹੈ ਸ਼੍ਰੀਮਾਨ ਜੀ ਕਿਸਾਨ ਜਿਸ ਨੂੰ ਸਾਰਾ ਦੇਸ਼ ਅੰਨਦਾਤਾ ਕਹਿੰਦਾ ਹੈ ਕੋਈ ਹੁਕਮਰਾਨਾਂ ਦੇ ਸਿਆਸੀ ਵਿਰੋਧੀ ਨਹੀਂ ਉਹ ਸਭ ਤੋਂ ਸਖਤ ਮਿਹਨਤ ਕਰਕੇ ਵੀ ਸਰਕਾਰ ਦੀ ਕਿਸਾਨ ਵਿਰੋਧੀ ਨੀਤੀਆਂ ਕਾਰਨ ਕਰਜ਼ੇ ਵਿੱਚ ਫਸੇ ਹੋਏ ਹਨ ਸਾਰੇ ਦੇਸ਼ ਵਿੱਚ ਲੱਖਾਂ ਕਿਸਾਨ ਖੁਦਕਿਸ਼ੀਆਂ ਕਰ ਗਏ ਕਿਸੇ ਸਰਕਾਰ ਨੂੰ ਪਰਵਾਹ ਨਹੀਂ ਸਰਕਾਰ ਕੋਲ ਅਮੀਰ ਲੋਕ ਖਾਸਕਰ ਖਾਸਕਰ ਕਾਰਪੋਰੇਟ ਘਰਾਣਿਆਂ ਲਈ ਕਰਜ਼ਾ ਮਾਫ਼ ਕਰਨ ਲਈ ਲੱਖਾਂ ਕਰੋੜ ਹਨ ਪਰ ਅੰਨਦਾਤਾ ਲਈ ਸਰਕਾਰ ਦਾ ਖਜ਼ਾਨਾ ਹਮੇਸ਼ਾ ਖਾਲੀ ਹੀ ਰਹਿੰਦਾ ਹੈ ਸ਼੍ਰੀਮਾਨ ਜੀ ਇੱਕ ਵਾਰ ਫੇਰ ਜਿਹੜੇ ਆਦੇ ਕਿਸਾਨ ਸਾਡੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਲੈ ਕੇ ਫਰਵਰੀ 24 ਤੋਂ ਲਗਾਤਾਰ ਅੰਦolan ਕਰ ਰਹੇ ਹਨ ਉਹ ਸ਼ਾਂਤਮਈ ਰੋਸ ਵਜੋਂ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਹਨ ਜਿਵੇਂ ਬਾਰਡਰ ਉੱਤੇ 2020 ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਜਾਣ ਤੋਂ ਰੋਕਣ ਲਈ ਬੈਰੀਕੇਡ ਲਾ ਕੇ ਕਿਲ ਗੱਡੇ ਸਨ ਉਸੇ ਤਰ੍ਹਾਂ ਇਸ ਵਾਰ ਵੀ ਹਰਿਆਣਾ ਤੇ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੇ ਛੰਭੂ ਤੇ ਖਨੌਰੀ ਆਦ ਬਾਰਡਰਾਂ ਉੱਤੇ ਕੰਕਰੀਟ ਦੇ ਸੱਤ ਸੱਤ ਪੜਾਅ ਦੇ ਵਿੱਚ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ ਇਹੋ ਨਹੀਂ ਸਰਕਾਰ ਸਰਕਾਰ ਨੇ ਜ਼ਬਰਦਸਤ ਜ਼ਬਰਨਾਂਦ ਹੁਣ ਤੱਕ ਕਿਸਾਨਾਂ ਉੱਤੇ ਗੋਲੀਆਂ ਚਲਾਈਆਂ ਅਥਰੂ ਅਤੇ ਜ਼ਹਿਰੀਲੇ ਗੈਸਾਂ ਛੱਡੀਆਂ ਕੈਮੀਕਲ ਵਾਲੇ ਪਾਣੀ ਆ ਬਿਠਾੜਾ ਮਾਰੀਆਂ ਕਿਸਾਨ ਨੂੰ ਕੁੱਟ-ਕੁੱਟ ਕੇ ਕਿਸਾਨਾਂ ਨੂੰ ਕੁੱਟ-ਕੁੱਟ ਕੇ ਹੱਡੀਆਂ ਤੋੜੀਆਂ ਇੱਕ ਕਿਸਾਨ ਸ਼ੁਭਕਿਰਨ ਸ਼ੁਕਰ ਸਿੰਘ ਦੀ ਗੋਲੀ ਨਾਲ ਸ਼ਹੀਦ ਕੀਤਾ ਕਈਆਂ ਦੀਆਂ ਦੋਵੇਂ ਅੱਖਾਂ ਗਈਆਂ 750 ਤੋਂ ਵੱਧ ਕਿਸਾਨ ਹੁਣ ਤੱਕ ਜ਼ਖਮੀ ਹੋਏ ਸਰਕਾਰ ਨੇ ਨੈਸ਼ਨਲ ਹਾਈਵੇ ਲਗਾਤਾਰ ਬੰਦ ਕੀਤੇ ਹੋਏ ਹਨ ਹੁਣ ਵੀ ਜਦੋਂ ਨਿਹੱਤੇ ਕਿਸਾਨ 101 ਇੱਕ ਦੇ ਜਥੇ ਬਣਾ ਕੇ ਸਤਨਾਬ ਵੈਗੁਰ ਦਾ ਜਾਮ ਕਰਦੇ ਸ਼ਾਂਤ ਮਰੀ ਨਹੀਂ ਦਿੱਲੀ ਵੱਲ ਵਧਦੇ ਹਨ ਤਾਂ ਉਹਨਾਂ ਤੇ ਅਣਮਨੱਖੀ ਤਸ਼ਦਦ ਕੀਤਾ ਜਾਂਦਾ ਹੈ ਸ਼੍ਰੀਮਾਨ ਜੀ ਤੰਗ ਆ ਕੇ ਕਿਸਾਨ ਆਗੂ ਸਰ ਜਗਜੀਤ ਸਿੰਘ ਢਲੇਵਾਰ ਮਰਨ ਵਰਤ ਤੇ ਬੈਠ ਗਏ ਹਨ ਇੱਕ ਮਹੀਨਾ ਹੋਣ ਵਾਲਾ ਹੈ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ ਸੁਪਰੀਮ ਕੋਰਟ ਨੇ ਪੰਜਾਬ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਉਹਨਾਂ ਦੀ ਸੇਧ ਦਾ ਧਿਆਨ ਰੱਖਣ ਦੇ ਤਾਂ ਹੁਕਮ ਦਿੱਤੇ ਹਨ ਪਰ ਮਾਨਕ ਯੋਗ ਅਦਾਲਤ ਕਿਸਾਨਾਂ ਦੇ ਰਾਹ ਰੋਕ ਲਈ ਬੈਰੀਕੇਡ ਬੈਰੀਕੇਡ ਲਾਉਣ ਉੱਤੇ ਕਿਉਂ ਚੁੱਪ ਹੈ ਕੀ ਸਾਨੂੰ ਦੱਸੋਗੇ ਇਸ ਸੰਗਠਨ ਦੀ ਕਿਹੜੀ ਧਾਰਾ ਹੈ ਜੋ ਕਿਸਾਨਾਂ ਨੂੰ ਆਪਣੀ ਰਾਜਧਾਨੀ ਦਿੱਲੀ ਜਾ ਕੇ ਸ਼ਾਂਤਮਈ ਰੋਸ ਅਤੇ ਸ਼ਾਂਤਮਈ ਅੰਦੋਲਨ ਤੋਂ ਰੋਕਦੀ ਹੈ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਸੰਵਿਧਾਨ ਦੀ ਕਿਹੜੀ ਧਾਰਾ ਹੈ ਜੋ ਉਹਨਾਂ ਨੂੰ ਬੈਰੀਕੇਡ ਲਾ ਕੇ ਸਮੁੱਚੇ ਪੰਜਾਬੀਆਂ ਦਾ ਰਾਹ ਬੰਦ ਕਰਨ ਦੀ ਅਗਿਆਨ ਦੀ ਹੋਵੇ ਇਹ ਕੌਮੀ ਸ਼ਾਰਾ ਬੰਦ ਹੋਣਾ ਪੰਜਾਬ ਦੇ ਵਪਾਰ ਇੰਡਸਟਰੀ ਇਤਿਹਾਮ ਲੋਕਾਂ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ ਕੀ ਪੰਜਾਬੀ ਵਿਦੇਸ਼ੀ ਜਾਂ ਦੇਸ਼ ਦੇ ਦੁਸ਼ਮਣ ਅਸੀਂ ਆਪਜੀ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਸਰਕਾਰਾਂ ਹੀ ਕਾਨੂੰਨ ਦੀਆਂ ਤੇ ਜਿਵੇਂ ਢਾ ਰਹੀਆਂ ਹੁਣ ਤਾਂ ਸਾਡੀ ਜੁਡੀਸ਼ਰੀ ਕਿਉਂ ਚੁੱਪ ਹੈ ਪੰਜਾਬੀਆਂ ਅੰਦਰ ਬੇਗਾਨਗੀ ਦੀ ਭਾਵਨਾ ਕਿਉਂ ਪੈਦਾ ਕਰਦੇ ਹੋ ਸ਼੍ਰੀਮਾਨ ਜੀ ਕੇਂਦਰੀ ਹੁਕਮਰਾਨਾਂ ਦਾ ਵਤੀਰਾ ਕਿਸੇ ਪੱਖੋਂ ਵੀ ਸੰਵਿਧਾਨਕ ਨਹੀਂ ਇਸ ਲਈ ਬਰੰਤ ਦਖਲ ਦੇ ਕੇ ਸਪਸ਼ਟ ਹੁਕਮ ਦਿਓ ਅਧੇ ਜ਼ਿਆਦਤੀ ਲਈ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਕੇ ਕਿਸਾਨਾਂ ਨੂੰ ਇਨਸਾਫ਼ ਦਿਓ ਇਹ ਸਾਡੀ ਸਮਾਜ